ਹਾਂਜੀ ਮਿੱਤਰੋ, ਕੀ ਹਾਲ ਨੇ? ਠੀਕ ਠਾਕ ਸਭ ਦੇ? ਅੱਜ ਅਸੀਂ ਜਾ ਰਹੇ ਹਾਂ ਸਾਈਕਲਾਂ ਤੇ ਢੱਕੀ ਸਾਹਿਬ। ਛੋਟਾ ਸਫ਼ਰ ਆ, ਠੀਕ ਆ, ਮਤਲਬ ਆਉਣ ਜਾਣ 40-45 ਕਿਲੋਮੀਟਰ ਦਾ ਹੈਗਾ। ਤੇ ਬੱਦਲਬਾਈ ਥੋੜ੍ਹੀ ਜਿਹੀ ਹੈਗੀ ਸੀਗੀ, ਪਰ ਮੌਸਮ ਹੋ ਗਿਆ ਹੁਣ ਠੀਕ। ਤੇ ਤਿਆਰੀ ਚੱਲ ਰਹੀ ਆ ਸਾਡੀ ਇੱਥੋਂ, ਹਵਾ ਹੁਵਾ ਭਰ ਲਈ। ਅਮਨਿੰਦਰ ਜੀ ਹਵਾ ਚੈੱਕ ਕਰਦੇ ਹੋਏ। ਇਹ ਐਵੇਂ ਸਭ ਆਪਣੇ ਸ਼ਾਬਾਸ਼ ਦੇ ਦੂ ਕੇ ਸਾਰਾ ਕੰਮ ਕਰਾ ਲੈਂਦੇ ਨੇ। ਸਿਆਣੇ ਨੇ ਨਾ ਸਾਡੇ ਚੋਂ ਥੋੜ੍ਹੇ ਜਿਹੇ, ਅਸੀਂ ਇਹਨਾਂ ਦੀ ਹਰ ਗੱਲ ਮੰਨਦੇ ਹਾਂ। ਬਾਹਲੇ ਹੀ ਸਿਆਣੇ ਨੇ ਥੋੜ੍ਹੇ ਜਿਹੇ, ਥੋੜ੍ਹੇ ਜਿਹੇ ਬਾਹਲੇ ਹੀ ਸਿਆਣੇ ਨੇ। ਚਲੋ ਹਵਾ ਹੁਵਾ ਭਰ ਕੇ ਚੱਲੀਏ ਜੀ ਹੁਣ। ਭਰ ਲਈ ਹਵਾ? ਦੇਖਾਂ ਤਾਂ ਫੁੱਲ ਆ, ਫੁੱਲ ਆ, ਫੁੱਲ ਆ। ਲੈ ਬਈ, ਅਸੀਂ ਨਿਕਲ ਗਏ ਢੱਕੀ ਸਾਹਿਬ ਨੂੰ। ਕੀ? ਇਹ ਬੰਦੇ ਨਾ ਹਾਰ ਮੰਨ ਗਏ। ਹਾਂ, ਇੱਕ ਹੀ ਮੰਨਿਆ, ਆਹੀ ਜ਼ਿਆਦਾ ਪਰਲਾ।
ਹਾਰ ਮੰਨ ਗਏ?
ਹਾਂ।
5:30 ਤੇਰੇ ਕੋਲ ਖੜ੍ਹੇ ਆ ਸਾਈਕਲਿੰਗ ਲਈ, ਅਸੀਂ ਹਾਰ ਮੰਨੇ।
ਹਾਰ ਮੰਨਣ ਲਈ ਖੜ੍ਹੇ ਸੀਗੇ ਵੀ ਨਾ ਜਾ, ਨਾ ਜਾ, ਨਾ ਜਾ।
ਰੱਬ ਹਾਰ ਮੰਨ ਗਿਆ।
ਇਹਨਾਂ ਨੂੰ ਪੂਰੀ ਉਮੀਦ ਸੀ ਵੀ ਅੱਜ ਮੀਂਹ ਪਊਗਾ ਤੇ ਵੀ ਅੱਜ ਕੈਂਸਲ ਹੋਊਗਾ। ਨਹੀਂ ਯਾਰ, ਉਹ ਬੰਦਾ ਉੱਦਾਂ ਦਾ ਹਿੰਮਤੀ ਆ, ਉਹ ਢਿੱਲਾ ਥੋੜ੍ਹਾ ਜਿਹਾ, ਮਤਲਬ ਉਹਦਾ ਸਿਹਤ ਵੱਲੋਂ, ਪਰ ਫੇਰ ਵੀ ਜਾ ਰਿਹਾ।
ਨੁਸਰਤ ਫਿਰ ਨਸਾਜ਼ ਆ ਥੋੜ੍ਹੀ।
ਚਾਹਤ ਫਤਿਹ ਅਲੀ ਖਾਨ।
ਚਾਹਤ ਫਤਿਹ ਨਸਾਜ਼।
ਓਏ ਹੋਏ ਹੋਏ, ਇਹ ਤਾਂ ਬਦੋ ਬਦੀ ਹੋ ਗਈ ਇਹਦੇ ਨਾਲ ਅੱਜ। ਹਾਂ। ਰੁੜਕਾ ਲੰਘ ਗਏ, ਨੰਗਲਾਂ ਪਹੁੰਚਣ ਵਾਲੇ ਆ। ਚਲੋ ਚਲੋ ਮੁੰਡਿਓ, ਖਿੱਚੋ ਮਾੜਾ ਜਿਹਾ।
ਬੋਰਡ ਕੋਲ।
ਹਾਂਜੀ, ਪਿੰਡ ਬਟਾਰੀ ਐਂਟਰ ਕਰ ਗਏ। ਬੂਟਾ ਹਰੀ।
ਬਟਾਰੀ ਦਾ ਪੁਲ। ਸਾਡੇ ਝੂਟਿਆਂ ਵਾਲੀ ਜਗ੍ਹਾ ਇੱਥੇ ਹੀ ਆ ਨਾ, ਉਹ ਝੂਟੇ ਲੈਂਦੇ ਹੁੰਦੇ ਆ। ਵਿਊ ਸੋਹਣਾ ਅੱਜ, ਮੌਸਮ ਵੀ ਬਹੁਤ ਵਧੀਆ। ਪਰ ਨਜ਼ਾਰਾ ਆਇਆ ਪਿਆ ਅੱਜ ਯਾਰ, ਵਧੀਆ ਇੰਨਾ ਕੁ ਹੋ ਗਿਆ ਕਿ ਨਹੀਂ ਸਵੇਰੇ।
ਮੌਸਮ ਠੰਡਾ ਹੋ ਗਿਆ, ਠੰਡੀ ਹਵਾ ਚੱਲਦੀ ਪਈ ਆ।
ਉੱਥੇ ਵੀ ਤੇ ਜਿੱਥੇ ਆਪਾਂ ਜਾ ਰਹੇ ਆ, ਉਹ ਉੱਥੇ ਵੀ ਸਾਰਾ ਜੰਗਲੀ ਏਰੀਆ ਹੀ ਆ। ਢੱਕੀ ਸਾਹਿਬ ਵਧੀਆ ਹੋਊਗਾ ਉੱਥੇ ਵੀ, ਵੈਸੇ ਸੋਹਣਾ ਲੱਗੂਗਾ ਇਦਾਂ ਦਾ ਹੀ ਮੌਸਮ ਰਿਹਾ ਜੇ। ਹਾਂ।
ਕਈ ਦਰਸ਼ਕ ਆਪਣੇ ਨਹੀਂ ਜਾਣਦੇ ਹੋਣਗੇ ਢੱਕੀ ਸਾਹਿਬ।
ਹਾਂ, ਕਈ ਜਾਣੀ ਕਿ ਜਿਹੜੇ ਸਬਸਕ੍ਰਾਈਬਰ ਨੇ ਢੱਕੀ ਸਾਹਿਬ ਬਾਰੇ ਨਹੀਂ ਪਤਾ ਹੋਊਗਾ।
ਜ਼ਿਆਦਾ ਜਾਣਦੇ ਹੋਣਗੇ।
ਕਈ ਕੁਝ ਜ਼ਿਆਦਾ ਹੀ ਜਾਣਦੇ ਹੋਣਗੇ। ਅਸੀਂ ਵੀ ਜਾਣੀ ਕਿ ਪਹਿਲੀ ਵਾਰੀ ਚੱਲੇ ਆ ਤੇ ਬਾਈ ਹੁਣੀ ਤਾਂ ਮੈਨੂੰ ਲੱਗਦਾ ਛੋਟਾ ਹੁੰਦਾ ਜਾ ਕੇ ਆਇਆ। ਅਮਨਿੰਦਰ।
ਦੇਖ ਲਓ, ਮੈਂ ਛੋਟਾ ਹੁੰਦਾ ਸੀ ਗਿਆ ਸੀਗਾ, ਮੈਂ ਇਸ ਤੋਂ ਵੀ ਛੋਟਾ ਹੁੰਦਾ ਸੀ।
ਉਹਦਾ ਢਿੱਡ ਵੀ ਛੋਟਾ ਹੁੰਦਾ ਸੀ ਉਹਦਾ। ਚਲੋ ਹਨਾ, ਬਾਈ ਦਾ ਗਿਆ ਤੇ ਅਸੀਂ ਪਹਿਲੀ ਵਾਰ ਚੱਲੇ। ਚਲੋ ਉੱਦਾਂ ਦੇਖਿਆ ਜ਼ਰੂਰ ਆ ਵੀਡੀਓ ਵਗੈਰਾ ਤੇ। ਤੇ ਉਹਦਾ ਜੰਗਲੀ ਏਰੀਆ ਵਧੀਆ ਬਹੁਤ ਆ, ਗੁਰਦੁਆਰਾ ਸਾਹਿਬ ਬਣਾਇਆ ਹੋਇਆ ਜੰਗਲ ਦੇ ਵਿੱਚ ਹੀ। ਜਾਨਵਰ ਵਗੈਰਾ ਨੇ, ਤੁਹਾਨੂੰ ਦਿਖਾਵਾਂਗੇ ਅੱਜ। ਬਾਈ ਬਹੁਤ ਸੋਹਣਾ ਵਿਊ ਆ ਰਿਹਾ, ਬੱਦਲਾਂ ਦੇ ਉੱਪਰ ਵਾਲੀ ਲਾਈਟ ਵੀ ਚਮਕ ਰਹੀ ਆ ਅਸਮਾਨ 'ਚ। ਹਾਂ, ਕੀ? ਹਾਂ।
ਜਾਨ ਜੋਖਮ ਚ ਪਾ ਕੇ
ਆਪਾਂ ਪਹੁੰਚ ਗਏ ਰਾੜਾ ਸਾਹਿਬ। ਆਪਾਂ ਇੱਥੋਂ ਅੱਜ ਜਾਣਾ ਢੱਕੀ ਸਾਹਿਬ, ਇੱਥੋਂ ਰਹਿ ਗਿਆ 9 ਕੁ ਕਿਲੋਮੀਟਰ ਦੇ ਕਰੀਬ ਆ, 9-10 ਦੇ ਕਿਲੋਮੀਟਰ ਦੇ ਕਰੀਬ ਅੱਗੇ ਹੈਗਾ। ਤੇ ਆਪਾਂ ਸਿੱਧਾ ਹੁਣ ਜਾਵਾਂਗੇ ਢੱਕੀ ਸਾਹਿਬ ਹੀ।
ਹਾਂਜੀ, ਰਾੜਾ ਸਾਹਿਬ ਤੋਂ ਅੱਗੇ ਅੱਗੇ ਜੀ ਆਪਾਂ ਘਲੋਟੀ ਲੰਘ ਰਹੇ ਹਾਂ। ਘਲੋਟੀ ਲੰਘ ਕੇ ਘੜਾਣੀ ਤੋਂ ਮੁੜ ਜਾਣਾ ਆਪਾਂ ਨੇ ਤਪੋਬਣ ਢੱਕੀ ਸਾਹਿਬ। ਤੇ ਸੀਨ ਤਾਂ ਤੁਸੀਂ ਦੇਖ ਰਹੇ ਹੋ, ਕਿੰਨਾ ਸੋਹਣਾ ਮਾਹੌਲ ਬਣਿਆ ਹੋਇਆ ਸਵੇਰੇ ਸਵੇਰੇ। ਸਾਫ਼ ਸੜਕ, ਸਾਫ਼ ਹਵਾ, ਆਨੰਦ ਆਇਆ ਪਿਆ। ਇਸ ਤੋਂ ਵੀ ਜ਼ਿਆਦਾ ਆਨੰਦ ਵਾਲੀਆਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਤਪੋਬਣ ਢੱਕੀ ਸਾਹਿਬ ਜਾ ਕੇ।
ਲਓ ਵੀ, ਕਢਾਣੀ ਪਹੁੰਚ ਗਏ ਆਪਾਂ। ਇੱਥੋਂ 2, 3, 4 ਕਿਲੋਮੀਟਰ, 4-5। ਹੈਂ?
ਹਾਂਜੀ, ਹੁਣ ਅਸੀਂ ਘੜਾਣੀ ਪਿੰਡ ਦੇ ਵਿੱਚ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਕੋਲ ਦੀ ਲੰਘ ਰਹੇ ਹਾਂ ਜੀ। ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਨੇ ਜਿਹੜੇ ਗਵਾਲੀਅਰ ਦੇ ਕਿਲ੍ਹੇ 'ਚੋਂ ਛੁਡਾਏ ਸੀਗੇ ਰਾਜੇ, ਉਹਨਾਂ ਦਾ ਚੋਲਾ ਸਾਹਿਬ ਇਸ ਗੁਰਦੁਆਰਾ ਸੁਸ਼ੋਭਿਤ ਹੈ ਜੀ। ਤੇ ਬੜਾ ਇਤਿਹਾਸਕ ਗੁਰਦੁਆਰਾ ਇਸ ਪਿੰਡ ਵਿੱਚ। ਤੇ ਜੇ ਤੁਹਾਡਾ ਕਦੇ ਮੌਕਾ ਲੱਗਦਾ ਰਾੜਾ ਸਾਹਿਬ ਵੱਲ ਆਉਂਦੇ ਹੋਏ ਤਾਂ ਘੜਾਣੀ ਪਿੰਡ ਜ਼ਰੂਰ ਆ ਕੇ ਜਾਓ। ਇੱਥੇ ਕਈ ਇਤਿਹਾਸਕ ਗੁਰਦੁਆਰਾ ਸਾਹਿਬ ਨੇ।
ਇੱਧਰ ਹੋ ਜਾਓ ਭਾਈ ਓਏ। ਲਓ ਭਾਈ, ਢੱਕੀ ਸਾਹਿਬ ਇੱਥੋਂ ਰਹਿ ਗਿਆ 2.5 ਕਿਲੋਮੀਟਰ। ਤੇ ਲਗਭਗ ਸਾਨੂੰ ਘੰਟਾ ਕੁ ਲੱਗ ਗਿਆ। ਰੋਜ਼ ਦਾ ਰੋਜ਼ ਆਉਂਦੇ ਨੇ, ਆਪਾਂ ਇੱਧਰ ਨੂੰ ਰੋਜ਼ ਨਹੀਂ ਨਾ ਆਉਂਦੇ। ਘੰਟੇ ਕੁ ਦਾ ਸਫ਼ਰ ਸੀਗਾ ਸਾਡਾ। ਹਾਂ, ਹਾਂ। ਲਓ ਜੀ। ਕਿੰਨਾ ਸੋਹਣਾ ਨਜ਼ਾਰਾ ਯਾਰ। ਆਹ ਤਾਂ ਦਿਨ ਬਣ ਗਿਆ ਆਪਣਾ ਪੂਰਾ ਯਾਰ, ਮੌਸਮ ਨੇ ਵੀ ਗੱਲਬਾਤ ਪੂਰੀ ਕਰਾਤੀ। ਖੱਬੇ, ਖੱਬੇ।
ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਢੱਕੀ ਸਾਹਿਬ। ਤੇ ਬੜੇ ਆਨੰਦਮਈ ਮਾਹੌਲ ਦੇ ਵਿੱਚ, ਆਨੰਦਮਈ ਸਫ਼ਰ ਦੇ ਨਾਲ ਥੋੜ੍ਹੀ ਜਿਹੀ ਸਾਨੂੰ ਦਿੱਕਤ। ਹਾਂਜੀ। ਲਓ ਜੀ। ਕਿਆ ਮਾਹੌਲ ਆ ਯਾਰ ਮੁੰਡਿਓ। ਉਹ ਤੁਹਾਡੇ ਸਾਹਮਣੇ ਜੰਗਲ ਦਿਖਾਈ ਦੇ ਰਿਹਾ, ਰੋਜ਼ ਦੇਖੋ ਕਿੰਨੇ ਨੇ ਜੀ। ਇਹ ਜੰਗਲ ਦੇ ਬਾਹਰ ਬਾਹਰ ਆ ਅਸੀਂ। ਇਸ ਜੰਗਲ 'ਚ ਕਈ ਪਈ ਪਸ਼ੂ ਪੰਛੀ, ਜਿਵੇਂ ਮੋਰ ਆ ਇੱਥੇ, ਹਾਥੀ ਨੇ, ਕਈ ਦੁਰਲੱਭ ਪ੍ਰਾਣੀ ਦੇ ਜਿਹੜੇ ਆ ਦੋ ਆ ਵੀ ਦੁਰਲੱਭ ਪ੍ਰਾਣੀ ਨੇ ਸਾਡੇ, ਇਹ ਵੀ ਘੱਟ ਏ ਪਾਏ ਜਾਂਦੇ ਨੇ। ਚੱਲ, ਚੱਲ, ਚੱਲ।
ਲਓ ਜੀ, ਆਹ ਹੁਣ ਦੇਖਿਓ ਐਂਟਰੀ ਸਾਡੀ। ਤੇ ਤਪੋਬਣ ਢੱਕੀ ਸਾਹਿਬ ਆਹ ਆ ਗਿਆ, ਦੇਖੋ ਜੀ, ਕਿਆ ਬਾਤ ਹੈ ਜੀ। ਮੇਰਾ ਆਈਡੀਆ ਵਧੀਆ ਰਿਹਾ ਨਾ ਤੁਹਾਨੂੰ ਇੱਥੇ ਲੈ ਕੇ ਆਉਣ ਦਾ? ਓਏ ਹੋਏ।
ਲਓ ਜੀ, ਪਹੁੰਚ ਗਏ ਆਪਾਂ ਪਾਰਕਿੰਗ 'ਚ। ਕਰ ਦਈਏ ਸਾਈਕਲ ਪਾਰਕ। ਹੋ ਗਿਆ ਤਿੰਨਾਂ ਦੇ? ਓਏ, ਉਹ ਉੱਧਰ ਦੀ ਲਈ ਜਾਂਦਾ। ਕਿੰਨੀ ਸ਼ਾਂਤੀ ਹੈ ਯਾਰ ਇੱਥੇ, ਕਿੰਨੀ ਸੋਹਣੀ ਝੌਂਪੜੀ ਬਣੀ ਹੋਈ ਆ, ਹੈਂ। ਲੈ, ਮੋਰਾਂ ਦੀਆਂ ਆਵਾਜ਼ਾਂ। ਦੇਸੀ ਘਿਓ ਵੀ ਮਿਲਦਾ ਇੱਥੇ। ਮਨਿੰਦਰ ਬਾਈ ਜੀ ਜਾ ਰਹੇ। ਬਾਥਰੂਮ ਬਣੇ ਹੋਏ ਨੇ ਇੱਧਰ। ਭਾਈ ਸਾਹਿਬ ਹੋਣੀ ਆਨੰਦ ਮਾਣ ਰਹੇ ਨੇ ਕੁਦਰਤ ਦਾ।
ਜ਼ਿਆਦਾ ਸੀਰੀਅਸ ਹੋ ਗਏ। ਤੇਰੇ ਉੱਤੇ ਸਾਬਣ ਨਾਲ ਫਿੱਟ ਕੀਤੀ ਆ, ਬੜੀ ਘੈਂਟ।
ਹਾਂ, ਸੋਹਣਾ ਬਣਾਇਆ ਵੀ, ਸਾਰਿਆਂ ਨੂੰ ਕਹਿੰਦੇ ਇੱਕ ਵਾਰ ਜ਼ਰੂਰ ਆ ਕੇ ਜਾਓ, ਬੜਾ ਤੁਹਾਡਾ ਜੀਅ ਲੱਗੂਗਾ ਇੱਥੇ। ਆਹ ਦੇਖੋ ਪੰਛੀਆਂ ਦੀ ਆਵਾਜ਼ਾਂ, ਪੰਛੀ ਕੀ ਕਹਿੰਦੇ ਨੇ, ਚਹਿ ਚਹਾਟ, ਚਹਿਕ ਚਹਾਟ ਕੀ?
ਚਹਿਕਦੇ ਪੰਛੀ।
ਚਹਿਕਦੇ ਪੰਛੀ।
ਜਾਂ ਅੰਗਰੇਜ਼ੀ ਚ ਜੋ ਬਰਡਸ ਆਰ ਚਿਰਪਿੰਗ।
ਹਾਂ।
ਅੱਲਾ ਕਰਮ ਕਰੀਮ ਹੈ।
ਪਾਣੀ ਪੀਣ ਨੂੰ ਆਇਆ।
ਤੇ ਮੇਰੇ ਨਾਲ ਨਾ
ਹੂੰ ਖਾਲੀ ਨੇ ਮੈਨੂੰ ਲੱਗਦਾ, ਵੈਸੇ ਰੱਖਿਆ।
ਹੈਗਾ ਖਾਲੀ ਨਾ। ਇੱਥੇ ਨਾ ਛਬੀਲ ਲੱਗਦੀ ਹੋਊਗੀ ਗਰਮੀਆਂ ਵਿੱਚ ਨਾ ਕਿਤੇ।
ਜੰਗਲ 'ਚ ਬਹੁਤ ਜਾਨਵਰ ਨੇ, ਜਿਉਂ-ਜਿਉਂ ਸਾਨੂੰ ਦਿਖੀ ਜਾਂਦੇ ਨੇ, ਆਪਾਂ ਤੁਹਾਨੂੰ ਵੀਡੀਓ 'ਚ ਦਿਖਾਈ ਜਾਂਦੇ ਹਾਂ। ਖਾਜ ਕਰ ਰਿਹਾ ਹੈ, ਖਾਜ ਕਰ ਰਿਹਾ ਹੁਣ।
ਦੇਖੋ, ਮਨੁੱਖ ਦਾ ਮਨ ਊਠ ਵਾਂਗੂ ਚੰਚਲ ਹੁੰਦਾ ਹੈ। ਇਸ ਨੂੰ ਦੁਨਿਆਵੀ ਮੌਜ ਮਸਤੀਆਂ ਛੱਡ ਕੇ ਪ੍ਰਭੂ ਦੇ ਨਾਮ ਵਿੱਚ ਧਿਆਨ ਟਿਕਾਉਣਾ ਚਾਹੀਦਾ ਹੈ। ਬਿਲਕੁਲ ਸਹੀ ਗੱਲ ਹੈ।
ਉਹ ਯਾਰ ਚੰਚਲ ਹੀ ਆ ਉਹ, ਦੇਖ ਹੁਣ ਬਾਈ ਇੰਜੋਏ ਕਰ ਰਿਹਾ।
ਇਹਨੂੰ ਊੜਾ ਬੋਤਾ ਵੀ ਕਿਹਾ ਜਾਂਦਾ ਮਨ ਸਵਾਸ ਦੀ
ਲੋ ਬਈ, ਜੋੜਾ ਘਰ 'ਚ ਲਾ ਦਈਏ ਜੋੜੇ ਅਸੀਂ, ਫਿਰ ਜਾਈਏ ਦਰਬਾਰ ਸਾਹਿਬ ਮੱਥਾ ਟੇਕਣ। ਇਹ ਆ ਦਰਬਾਰ ਸਾਹਿਬ ਨੂੰ ਜਾਣ ਦਾ ਰਸਤਾ। ਉਹ ਹੱਥ ਧੋ ਲਈਏ ਇੱਥੋਂ, ਫਿਰ ਚੱਲੀਏ ਅੰਦਰ। ਉਹਦੇ ਸੂਰ ਫਿਰਦੇ, ਜੰਗਲੀ ਸੂਰ।
ਮੇਰੀ ਬਣਾ, ਅਸੀਂ ਬੰਦੇ ਨਹੀਂ ਹੈਗੇ।
ਮੇਰੀ ਬਣਾ ਵੀਡੀਓ ਚੜੂ ਬਹੁਤ।
ਓਏ।
ਇਹ ਦਰਬਾਰ ਸਾਹਿਬ ਦੇ ਅੰਦਰ ਆ ਜੀ।
ਲੈ ਮੇਰੇ ਮੈਂ ਫੜਾ ਯਾਰ।
ਅਸੀਂ ਮੱਥਾ ਟੇਕ ਲਿਆ, ਲੰਗਰ ਪਾਣੀ ਛਕ ਲਿਆ ਤੇ ਹੁਣ ਚੱਲੀਏ। ਇੱਧਰ ਲੰਗਰ ਬਣਦਾ ਨਾ।
ਅਸੀਂ ਤਾਂ ਨਾਲ ਹੀ ਪਿੱਛੇ ਜਿਹੇ ਨੂੰ ਖਿੱਚਣ ਲੱਗੇ ਸੀ ਪੈਰ ਜੀ, ਜਦੋਂ ਕਿਹਾ ਪਿੱਛੇ ਮੁੜ ਜਾ, ਅਸੀਂ ਨਾਲ ਹੀ ਆਏ ਜੀ ਹੋ ਗਏ ਸੀ।
ਹੋਰ ਚਲੋ ਫਿਰ। ਇੱਧਰ ਜੰਗਲ ਹੀ ਜੰਗਲ ਆ ਜੀ ਹੁਣ ਗਾਹਾਂ। ਵੈਸੇ ਅੱਜ ਅਸੀਂ ਹੈਗਾ ਸਾਈਕਲਾਂ ਤੇ, ਧੁੱਪ ਜ਼ਿਆਦਾ ਚੜ੍ਹਦੀ ਆ ਤੇ ਥੋੜ੍ਹਾ ਸਾਨੂੰ ਮੁੜਨ ਦਾ ਵੀ ਹੈਗਾ।
ਧੁੱਪ ਕਰਕੇ।
ਧੁੱਪ ਕਰਕੇ ਆ, ਤਾਂ ਕਰਕੇ ਥੋੜ੍ਹਾ ਜਿਹਾ ਘੱਟ ਅਸੀਂ।
ਧੁੱਪ ਦਾ ਵੀ ਇਹਨਾਂ ਦੇ ਰੁਝੇਵੇਂ ਨੇ, ਧੀ ਆ ਚੜ੍ਹਦੇ ਨੇ, ਕੋਈ ਘਰ ਦੇ ਹੋਰ ਰੁਝੇਵੇਂ ਹੁੰਦੇ ਨੇ।
ਹਾਂ, ਨਹੀਂ ਚਲੋ ਰੁਝੇਵੇਂ ਇੱਕ ਸਾਈਡ ਤੇ, ਮੇਨ ਧੁੱਪ ਹੀ ਆ, ਸੱਚ ਦੱਸੀਏ ਤੁਹਾਨੂੰ। ਇਹਦਾ ਐਵੇਂ ਨੰਬਰ ਬਣਾ ਰਿਹਾ।
ਨਜਾਇਜ਼ ਜੀ।
ਤੇ ਤੇ ਨਹੀਂ ਨਹੀਂ, ਬੇਇੱਜ਼ਤੀ ਵਾਲੀ ਕੋਈ ਗੱਲ ਨਹੀਂ, ਮੈਂ
ਤੇਰਾ ਤਾਂ ਬੇਇੱਜ਼ਤੀ ਕਰਤੀ ਯਾਰ।
ਕਿਹੜੇ ਬਲੌਗ 'ਚ ਇੱਜ਼ਤ ਕੀਤੀ ਉਹਨੇ।
ਤੁਹਾਡੇ ਨਾਲ ਹੀ ਆ। ਤੇ ਦੂਜੀ ਗੱਲ ਆ ਵੀ ਅਸੀਂ ਅੱਗੇ ਤੋਂ ਫਿਰ ਜਦੋਂ ਆਏ ਕਿਤੇ ਸਾਝਰੇ ਆ ਕੇ ਜਾਂ ਜਦੋਂ ਮੌਸਮ ਠੰਡਾ ਹੋਇਆ, ਉਦੋਂ ਆਪਾਂ ਸਾਰਾ ਅੱਗੇ ਆਲਾ ਦੁਆਲਾ ਗੇੜਾ ਮਾਰਾਂਗੇ।
ਆਪ ਜੀ ਨੂੰ ਵੀ ਸਲਾਹ ਦਿੰਦੇ ਆ।
ਤੁਹਾਨੂੰ ਵੀ ਸਲਾਹ ਦਿੰਦੇ ਆ ਵੀ ਜਿਹੜਾ ਵੀ ਵਲੌਗ ਨੂੰ ਦੇਖ ਰਿਹਾ ਉਰੇ ਜ਼ਰੂਰ ਆ ਕੇ ਜਾਓ। ਸ਼ਾਂਤੀ ਬਹੁਤ ਆ, ਬਹੁਤ ਜ਼ਿਆਦਾ ਸ਼ਾਂਤੀ ਆ। ਸਵੇਰੇ ਸਵੇਰੇ ਆ ਜਾਓ ਜੇ ਗਰਮੀਆਂ 'ਚ ਆਉਣਾ, 5:30 ਨੂੰ ਇੱਥੇ ਹੋਵੋ ਤੁਸੀਂ, ਸਾਰਾ ਵਧੀਆ ਜੰਗਲ ਘੁੰਮ ਲਓਗੇ। ਪੰਛੀਆਂ ਦੀਆਂ ਆਵਾਜ਼ਾਂ, ਜੰਗਲ ਜਿਹਾ ਪੂਰਾ, ਮਤਲਬ ਜਿਵੇਂ ਨੇਚਰ ਹੁੰਦੀ ਆ ਵੀ ਕੋਈ ਇਹਨੂੰ ਸਵਾਰਿਆ, ਛੇੜਛਾੜ ਨਹੀਂ ਕਰੀ ਹੋਈ, ਜਿਵੇਂ ਜੋ ਹੈਗਾ ਉਹੀ ਚੀਜ਼ ਆ, ਉੱਥੇ ਹੀ ਪਿਆ।
ਛੇੜਛਾੜ ਨਹੀਂ ਹੋਈ। ਆਹ ਦਰਖਤ ਟੁੱਟ ਕੇ ਡਿੱਗਿਆ, ਉੱਥੇ ਹੀ ਪਿਆ।
ਕੋਈ ਲੱਕੜੀ ਨਹੀਂ ਚੱਕੀ, ਕੋਈ ਇੱਥੋਂ ਐਵੇਂ ਨਹੀਂ ਹੈਗਾ ਵੀ ਇਹਨੂੰ ਸਮਾਰ ਦਈਏ ਜਾਂ ਨਾ। ਜੇ ਆਪਾਂ ਡਿਸਕਵਰੀ 'ਚ ਅੱਗੇ ਦੇਖਦੇ ਹੁੰਦੇ ਸੀਗੇ, ਬਸ ਉਹ ਚੀਜ਼ਾਂ। ਹੈਂ?
ਇਹ ਰਾਤ ਇੰਨੀ ਸੋਹਣੀ ਵੀਡੀਓ ਬਣਾਈ ਆ ਸਾਡੀ।
ਕਿਹੜੀਆਂ ਰਾਹਾਂ ਤੇ? ਅੱਛਾ। ਚਲੋ ਜੀ, ਹੁਣ ਆਪਾਂ ਮਿਲਦੇ ਆਂ ਅਗਲੀਆਂ ਰਾਹਾਂ ਤੇ। ਤੇ ਜੰਗਲ ਤੋਂ ਆ ਗਏ ਆਪਾਂ ਬਾਹਰ। ਆਪਾਂ ਆ ਗਏ ਰਾੜਾ ਸਾਹਿਬ। ਬਾਹਰੋਂ ਹੀ ਆਪਾਂ ਨਮਸਕਾਰ ਕਰ ਜਾਣਾ, ਮੱਥਾ ਟੇਕ ਜਾਣਾ। ਧੁੱਪ ਚੜ੍ਹਨ ਤੋਂ ਪਹਿਲਾਂ ਪਹਿਲਾਂ ਆਪਾਂ ਪਹੁੰਚੀਏ। ਚੜ੍ਹ ਤਾਂ ਗਈ ਵੈਸੇ, ਵਧਣ ਤੋਂ ਪਹਿਲਾਂ ਪਹਿਲਾਂ, ਤੇਜ਼ ਹੋਣ ਤੋਂ ਪਹਿਲਾਂ ਪਹਿਲਾਂ ਪਹੁੰਚੀਏ ਆਪਾਂ ਪਿੰਡ।
ਇੱਥੇ ਵੀ ਐਤਵਾਰ ਨੂੰ ਕਾਫੀ ਰਸ਼ ਹੁੰਦਾ। ਬਟਾਰੀ ਪਹੁੰਚ ਗਏ ਆਪਾਂ ਆਪਣੇ ਝੂਟਿਆਂ ਵਾਲੇ ਪਿੱਪਲ ਕੋਲ। ਇੱਧਰ ਦੀ ਥੋੜਾ ਕੱਚੋ ਕੱਚੀ ਵੀ ਹੋ ਜਾਂਦਾ ਕੰਮ, ਆਫ ਰੋਡਿੰਗ ਵੀ ਹੋ ਜਾਂਦੀ ਆ ਕਦੇ ਕਦੇ ਸਾਡੀ। ਇਹਦੇ ਨਾਲ ਨਾਲ ਚਲੇ ਜਾਈਦਾ ਉਹ ਕੱਚਾ ਕੱਚਾ ਨਹਿਰ ਦੇ ਸੱਜੇ ਪਾਸੇ ਦੀ। ਨਵਾਬ ਜੱਸਾ ਸਿੰਘ ਆਹਲੂਵਾਲੀਆ। ਲੈ ਵੀ ਮਿੱਤਰੋ, ਪਹੁੰਚ ਗਏ ਆਪਾਂ ਵਾਪਸੀ ਤੇ 9:15 ਆਪਣੇ ਪਿੰਡ ਡੇਹਲੋਂ। ਲਓ ਬਈ, ਸਾਡੀ ਯਾਤਰਾ ਹੋ ਗਈ ਪੂਰੀ।
ਹੋਰ ਕੀ, ਹੋ ਗਈ ਪੂਰੀ।
ਆ ਗਏ ਅਸੀਂ ਟਾਈਮ ਸਿਰ ਹੀ ਘਰੇ ਧੁੱਪ ਚੋਂ ਪਹਿਲਾਂ ਪਹਿਲਾਂ। ਤੇ ਦੱਸਿਓ ਵੀ ਬਲੌਗ ਕਿਵੇਂ ਲੱਗਿਆ, ਤੇ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਲਿਓ। ਇਹ ਆਪਾਂ ਕਹਿੰਦੇ ਨਹੀਂ ਹੁੰਦੇ ਹਰ ਵਾਰ, ਪਰ ਇਹ ਚਾਹੀਦਾ ਨਾ, ਪਤਾ ਨਹੀਂ ਤਾਂ ਹੀ ਨਹੀਂ ਇੰਨੇ ਵਿਊ ਆਉਂਦੇ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।